ਬਹੁਤ ਸਾਰੀਆਂ ਇੰਟਰਵਿਊਜ਼ ਅਸੀਂ ਹੈਲਥ ਦੀਆਂ ਕਰਦੇ ਹਾਂ, ਤਾਂ ਕੀ ਮੇਜਰ ਇਸ਼ੂਜ਼ ਨੇ ਜਿਹੜੇ ਕਿ ਆਪਾਂ ਕਾਮਨਲੀ ਮਤਲਬ ਪੇਸ਼ੈਂਟਸ ਦੇ ਵਿੱਚ ਮਿਲਦੇ ਆ? ਤੁਸੀਂ ਕਿਹਾ ਕਿ ਪੀਸੀਓਡੀ ਬਹੁਤ ਮੇਜਰ ਇਸ਼ੂ ਆ, ਬਹੁਤ ਕਾਮਨ ਵੀ ਆ।
P C O D ਬਹੁਤ ਕਾਮਨ ਹੈ, ਬਹੁਤ ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਜੇ ਮੈਂ ਓਪੀਡੀ ਦੇਖਦੀ ਹਾਂ, ਉਸ 'ਚੋਂ ਚਾਰ ਤੋਂ ਪੰਜ ਦੀਆਂ ਮੇਰੇ ਰੋਜ਼ ਦੀਆਂ ਵੀਡੀਓ ਕਾਲਸ ਹੁੰਦੀਆਂ।
ਹੂੰ।
ਉਹ ਮਾਵਾਂ ਆਉਂਦੀਆਂ ਕਿ ਆਪਣੀਆਂ ਬੱਚਿਆਂ ਨਾਲ ਕੈਨੇਡਾ ਬੈਠੇ ਆ, ਅਮਰੀਕਾ ਬੈਠੇ ਆ, ਆਸਟ੍ਰੇਲੀਆ ਬੈਠੇ ਆ, ਕਿ ਇਹਨਾਂ ਨੂੰ periods ਨਹੀਂ ਆ ਰਹੇ ਜਾਂ periods ਰੁਕ ਨਹੀਂ ਰਹੇ ਜਾਂ ਮਤਲਬ ਪੀਰੀਅਡ ਸੰਬੰਧੀ ਦਰਦ ਬਹੁਤ ਹੈ ਜਾਂ ਮਤਲਬ ਇਹ ਪਰੇਸ਼ਾਨ ਹੋ ਰਹੇ ਹੈ।
ਅੱਛਾ। ਹੂੰ। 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 ਹੂੰ।
ਔਰ ਉੱਥੋਂ ਦਾ ਮੈਡੀਕਲ ਸਿਸਟਮ ਇਹੋ ਜਿਹਾ ਹੈ ਕਿ ਇੰਡੀਆ 'ਚ ਤਾਂ ਤੁਹਾਨੂੰ ਬਹੁਤ ਸੌਖਾ ਹੈ ਕਿ ਤੁਸੀਂ ਡਾਕਟਰ ਕੋਲ ਗਏ, ਤੁਹਾਨੂੰ ਦਵਾਈ ਮਿਲ ਜਾਂਦੀ ਹੈ।
ਸਿੱਧੇ ਤੁਸੀਂ ਹਾਂ। ਹੂੰ।
ਉੱਥੇ ਜੀਪੀ ਕੋਲ ਜਾਣਗੇ ਤੇ ਉਹ ਬਹੁਤ ਲੰਬਾ ਲੰਬਾ ਕੰਮ ਜਿਹਾ ਪੈ ਜਾਂਦਾ ਕਿ ਇੱਥੇ ਸਾਡੇ ਕੋਈ ਆਇਆ, ਮੈਂ ਜਾਂ ਦਵਾਈ ਮੈਂ ਕੁਰੀਅਰ ਕਰ ਦਾਂਗੀ।
ਹੂੰ। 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 ਹੂੰ।
ਸਿਰਫ ਆਪਾਂ ਹਿਸਟਰੀ ਹੀ ਲੈਂਦੇ ਹਾਂ ਤੇ ਉੱਥੋਂ ਹੀ ਪਤਾ ਲੱਗ ਜਾਂਦਾ ਆ ਕਿ ਪ੍ਰੋਬਲਮ, ਮਤਲਬ ਕਲੀਨਿਕਲੀ ਤੁਹਾਨੂੰ ਕਿ ਹਰ ਇੱਕ ਵਾਰ ਅਲਟਰਾਸਾਊਂਡ ਦੀ ਲੋੜ ਨਹੀਂ ਹੁੰਦੀ, ਨਾ ਹੀ ਹਰ ਵਾਰ ਤੁਹਾਨੂੰ ਬਲੱਡ ਟੈਸਟਾਂ ਦੀ ਲੋੜ ਹੁੰਦੀ ਹੈ।
ਹੂੰ।
ਤੁਸੀਂ ਕਲੀਨਿਕਲੀ ਹਿਸਟਰੀ ਲੈਂਦੇ ਹੋ ਤਾਂ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਪੀਸੀਓਡੀ ਹੈ।
ਹੂੰ।
ਤੇ ਪੀਸੀਓਡੀ ਔਰ pcos ਇਹ ਦੋ ਟਰਮਸ ਹੈ, ਆਪਾਂ ਕੁਝ ਜ਼ਿਆਦਾ ਡਿਫਰੈਂਸ ਨਹੀਂ ਹੈ, ਇੰਟਰਚੇਂਜੇਬਲੀ ਯੂਜ਼ ਕਰ ਸਕਦੇ ਹਾਂ।
ਹਾਂ। ਅੱਛਾ।
ਪੀਸੀਓਡੀ ਮਤਲਬ ਹੈ ਪੋਲੀਸਿਸਟਿਕ ਓਵੇਰੀਅਨ ਸਿੰਡਰੋਮ ਤੇ ਪੀਸੀਓਡੀ ਮਤਲਬ ਹੈ polycystic ovarian disease.
ਅੱਛਾ। ਹੂੰ।
Polycystic ovarian disease ਇੱਕ ਮਾਈਲਡਰ ਵਰਜ਼ਨ ਹੈ pcos ਦਾ।
ਓਕੇ।
ਅਸੀਂ ਇਨ ਜਨਰਲ ਜੇ ਯੂਜ਼ ਕਰਦੇ ਹਾਂ ਤਾਂ ਆਪਾਂ pcos ਹੀ ਕਹਿ ਦਿੰਦੇ ਹਾਂ।
ਹੂੰ।
pcos ਵਿੱਚ ਤਿੰਨ ਚੀਜ਼ਾਂ ਮੇਨ ਹੁੰਦਾ ਜੋ ਇਹਨਾਂ ਦਾ ਇੱਕ ਰੋਟਰਡਮ ਕ੍ਰਾਈਟੇਰੀਆ ਹੈ ਕਿ ਐਨਓਵੂਲੇਸ਼ਨ, ਕਿ ਤੁਹਾਨੂੰ ਮਹੀਨਾ ਮਾਹਵਾਰੀ ਨਾ ਆਉਣੀ, ਤੁਹਾਡੇ ਫੇਸ਼ੀਅਲ ਹੇਅਰਸ ਦੀ ਗਰੋਥ ਹੋਣੀ, ਐਕਨੇ, ਇਹ ਸਾਰਾ ਕੁਝ ਜੋ ਤੁਹਾਡੇ ਮੇਲ ਹਾਰਮੋਨਸ ਦਾ ਲੈਵਲ ਬਾਡੀ 'ਚ ਇਨਕਰੀਜ਼ ਹੋ ਜਾਂਦਾ ਜਿਹਦੇ ਕਰਕੇ, ਤੇ ਮੋਟਾਪਾ ਆਉਣਾ।
ਹੂੰ। ਅੱਛਾ। ਠੀਕ। ਹਾਂ ਹੂੰ। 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 ਇਹ pcos ਦੇ ਲੱਛਣ ਨੇ, ਸਿੰਪਟਮਸ ਨੇ।
pcos ਦੇ ਲੱਛਣ।
ਹਾਂ।
ਤੇ ਜੇ ਆਪਾਂ ਅਲਟਰਾਸਾਊਂਡ ਕਰਾਉਂਦੇ ਹਾਂ ਤੇ ਉਹਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਤੁਹਾਡੇ ਅੰਡੇਦਾਨੀਆਂ ਵਿੱਚ ਛੋਟੀ ਛੋਟੀ ਪਾਣੀ ਵਾਲੀ ਰਸੌਲੀਆਂ, ਜੋ ਆਮ ਪਿੰਡਾਂ 'ਚ ਕਹਿ ਦਿੰਦੇ ਆ ਕਿ ਮੈਡਮ ਜੀ ਪਾਣੀ ਵਾਲੀ ਰਸੌਲੀਆਂ ਹੋ ਗਈਆਂ, ਕਿ ਹੁਣ ਇਹਦਾ ਆਪਰੇਸ਼ਨ ਹੋਣਾ।
ਹੂੰ।
ਤੇ ਮੈਂ ਅੱਧੀ ਵਾਰ ਸਮਝਾਉਂਦੀ ਹਾਂ, ਮੈਂ ਇੱਕ ਮਾਡਲ ਰੱਖੇ ਹੋਏ ਆ ਤੇ ਬੱਚਿਆਂ ਨੂੰ ਬੈਠ ਕੇ ਸਮਝਾਉਂਦੀ ਹਾਂ ਕਿ ਇਹ ਕੋਈ ਰਸੌਲੀਆਂ ਨਹੀਂ ਹੈ, ਇਹ ਬੇਸਿਕਲੀ ਤੁਹਾਡੇ ਜੋ ਅੰਡੇਦਾਨੀਆਂ ਹੈ ਉਹਨਾਂ 'ਚ ਅੰਡੇ ਹੀ ਜ਼ਿਆਦਾ ਬਣ ਰਹੇ ਆ ਤੇ ਇਹ ਅੰਡੇ ਟੁੱਟ ਨਹੀਂ ਰਹੇ, ਇਹ ਉੱਥੇ ਹੀ ਪਏ ਹੋਏ ਆ।
ਹੂੰ। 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 ਅੱਛਾ। ਹੂੰ।
ਤੇ ਜਦੋਂ ਅਸੀਂ ਅਲਟਰਾਸਾਊਂਡ ਕਰਦੇ ਹਾਂ ਤੇ ਉਹਨਾਂ 'ਚ ਸਾਨੂੰ ਨਜ਼ਰ ਆਉਂਦਾ ਹੈ ਕਿ ਮਤਲਬ ਕਾਫੀ ਸਾਰੇ ਅੰਡੇ ਹੈ ਜੋ ਪਾਣੀ ਵਰਗੀ ਰਸੌਲੀਆਂ ਵਰਗੇ ਨਜ਼ਰ ਆਉਂਦੇ ਆ।
ਹੂੰ। ਅੱਛਾ।
ਸੋ ਨਾਮ ਤੋਂ ਹੀ ਪਤਾ ਲੱਗ ਗਿਆ, ਪੋਲੀਸਿਸਟਿਕ, ਪੋਲੀ ਮੀਨਸ ਮੈਨੀ, ਬਹੁਤ ਸਾਰੀਆਂ ਛੋਟੀ ਛੋਟੀ ਸਿਸਟ ਬਣਨੀਆਂ ਤੁਹਾਡੀ ਅੰਡੇਦਾਨੀਆਂ 'ਚ ਸ਼ੁਰੂ ਹੋ ਗਈਆਂ।
ਹੂੰ। ਅੱਛਾ। ਹੂੰ। ਓਕੇ।
ਇਹਦਾ ਮੇਨ ਜੋ ਕਾਰਨ ਹੈ ਉਹ ਹਾਈਪਰ ਇਨਸੂਲਿਨੀਮੀਆ, ਕਿ ਤੁਹਾਡੀ ਬਾਡੀ ਵਿੱਚ ਇਨਸੂਲਿਨ ਦੇ ਲੈਵਲਸ ਵਧੇ ਹੋਏ ਆ, ਜਿਹਦੇ ਕਰਕੇ ਤੁਹਾਡੀ ਇਨਸੂਲਿਨ ਇੱਕ ਹਾਰਮੋਨ ਹੁੰਦਾ ਜੋ ਤੁਹਾਡੀ ਬਲੱਡ ਨੂੰ ਮੈਟਾ ਸ਼ੂਗਰ ਨੂੰ, ਬਾਡੀ ਗਲੂਕੋਜ਼ ਨੂੰ ਮੈਟਾਬੋਲਾਈਜ਼ ਕਰਦਾ।
ਇਨਸੂਲਿਨ ਮਤਲਬ? ਅੱਛਾ।
ਜਿੱਦਾਂ ਡਾਇਬਟੀਜ਼ ਵਾਲੇ ਪੇਸ਼ੈਂਟ ਹੈ, ਉਹਨਾਂ ਵਿੱਚ ਇਨਸੂਲਿਨ ਦੀ ਘਾਟ ਹੁੰਦੀ ਹੈ,
ਹੂੰ ਹੂੰ ਹੂੰ।
ਅੱਛਾ।
ਕਿ ਇਸੇ ਕਰਕੇ ਉਹਨਾਂ ਨੂੰ ਬਾਹਰੋਂ ਇਨਸੂਲਿਨ ਲੈਣਾ ਪੈਂਦਾ ਹੈ ਜਾਂ ਜਿਹੜੀਆਂ ਦਵਾਈਆਂ ਲੈਣੀਆਂ ਪੈਂਦੀਆਂ ਜਿਨ੍ਹਾਂ ਨਾਲ ਇਨਸੂਲਿਨ ਬਾਡੀ 'ਚ ਆਵੇ ਤੇ ਉਹਨਾਂ ਦੀ ਜਿਹੜੀ ਸ਼ੂਗਰ ਹੈ ਉਹ ਮੈਟਾਬੋਲਾਈਜ਼ ਹੋਵੇ।
ਓਕੇ।
ਇਹਦੇ ਵਿੱਚ ਕੀ ਹੈ ਕਿ ਇਨਸੂਲਿਨ ਬਹੁਤ ਬਣ ਰਿਹਾ, ਹਾਈਪਰ ਇਨਸੂਲਿਨੀਮੀਆ, ਤੇ ਜਿਹਦੇ ਕਰਕੇ ਬਟ ਬਾਡੀ 'ਚ ਇਨਸੂਲਿਨ ਰਿਸੈਪਟਰਸ ਨਹੀਂ ਆ, ਉਹ ਕੰਮ ਨਹੀਂ ਕਰ ਰਹੇ।
ਹੂੰ
ਐਗਜ਼ਾਮਪਲ ਦਿੰਦੀ ਹਾਂ, ਕਲਾਸ 'ਚ ਇੱਕ ਟੀਚਰ ਹੈ ਪਰ ਉਹ ਪੜ੍ਹਾ ਨਹੀਂ ਰਿਹਾ।
ਹੂੰ ਅੱਛਾ।
ਟੀਚਰ ਤਾਂ ਹੈ, ਹੁਣ ਦੇਖਣ ਨੂੰ ਤਾਂ ਉਹਨੂੰ ਪ੍ਰਿੰਸੀਪਲ ਨੂੰ ਲੱਗਿਆ ਕਿ ਮੈਂ ਟੀਚਰ ਤਾਂ ਭੇਜ ਦਿੱਤਾ, ਬਟ ਉਹ ਪੜ੍ਹਾ ਨਹੀਂ ਰਿਹਾ।
ਹੂੰ ਹੂੰ ਹੂੰ
ਸੇਮ ਵੇ ਇਨਸੂਲਿਨ ਹੈ ਬਾਡੀ 'ਚ ਪਰ ਉਹ ਕੰਮ ਨਹੀਂ ਕਰ ਰਿਹਾ। ਹੁਣ ਉਹ ਇੱਧਰ ਉੱਧਰ ਹੋ ਕੇ ਉਹ ਜਮ੍ਹਾਂ ਹੋਣਾ ਸ਼ੁਰੂ ਹੋ ਗਿਆ, ਤੁਹਾਨੂੰ ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ ਹੈ।
ਓਕੇ। ਹੂੰ ਹੂੰ
ਤੁਹਾਡੇ ਜੋ ਲਿਊਟੀਨਾਈਜ਼ਿੰਗ ਇੱਕ ਹਾਰਮੋਨ ਹੁੰਦਾ ਹੈ, ਉਹ ਤੁਹਾਡੀ ਅੰਡੇਦਾਨੀਆਂ 'ਚ, ਅੰਡਕੋਸ਼ ਵਿੱਚ ਅੰਡੇ ਜ਼ਿਆਦਾ ਬਣਾਉਣੇ ਸ਼ੁਰੂ ਕਰ ਦਿੰਦਾ ਹੈ।
ਹੂੰ ਹੂੰ
ਤੁਹਾਨੂੰ ਸਿਗਨਲ ਨਹੀਂ ਮਿਲ ਰਿਹਾ ਕਿ ਉਹ ਅੰਡੇ ਤੋੜੇ।
ਓਕੇ।
ਐਸਟ੍ਰੋਨ ਦਾ ਲੈਵਲ ਇਨਕਰੀਜ਼ ਹੋ ਜਾਂਦਾ ਹੈ, ਤੁਹਾਡੀ ਜੋ ਬੱਚੇਦਾਨੀ ਦੇ ਅੰਦਰਲੀ ਪਰਤ ਹੈ ਉਹ ਮੋਟੀ ਮੋਟਾਪੇ 'ਚ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸੇ ਕਰਕੇ ਮਹੀਨਾ ਬਹੁਤ ਤੇਜ਼ ਆਉਂਦਾ। ਹੁਣ ਅੰਡਾ ਟੁੱਟਦਾ ਨਹੀਂ ਹੈ, ਸਿਗਨਲ ਨਹੀਂ ਪਹੁੰਚਦਾ, ਇਸੇ ਕਰਕੇ ਮਹੀਨੇ ਰੈਗੂਲਰਲੀ ਨਹੀਂ ਆਉਣੇ ਸ਼ੁਰੂ ਹੁੰਦੇ।
ਹੂੰ ਹੂੰ ਹੂੰ
ਮਤਲਬ ਜੋ ਸਾਈਕਲ ਤੁਹਾਨੂੰ ਕੁਦਰਤ ਦਾ ਇੱਕ ਸਾਈਕਲ ਹੈ ਨਾ ਕਿ ਅਠਾਈ ਤੋਂ ਪੈਂਤੀ ਦਿਨਾਂ ਦਾ ਸਾਈਕਲ ਹੈ ਕਿ ਉਹ ਹਰ ਮਹੀਨੇ ਆਉਣਾ ਹੈ ਔਰ ਟੁੱਟਣਾ ਹੈ, ਫਿਰ ਤੋਂ ਦੁਬਾਰਾ ਅੰਡਾ ਬਣੇਗਾ, ਫਿਰ ਤੋਂ ਟੁੱਟੇਗਾ, ਕਿਉਂਕਿ ਕੁਦਰਤ ਤਿਆਰੀ ਸ਼ੁਰੂ ਕਰ ਦਿੰਦਾ ਬੱਚਾ ਹੋਣ ਵਾਸਤੇ।
ਹੂੰ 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 ਹੂੰ
ਜੇ ਤਾਂ ਸ਼ੁਕਰਾਣੂ ਮਿਲ ਗਿਆ ਤਾਂ ਬੱਚਾ ਠਹਿਰ ਜਾਏਗਾ, ਜੇ ਨਹੀਂ ਤਾਂ ਉਹਨੇ ਫਿਰ ਉਹੀ ਸਾਈਕਲ ਰਿਪੀਟ ਕਰੀ ਜਾਣਾ ਕਰੀ ਜਾਣਾ।
ਹੂੰ ਹੂੰ ਹਾਂਜੀ।
ਇਹ ਮਾਹਵਾਰੀ ਸਾਈਕਲ ਹੈ। ਹੁਣ ਬੇਸਿਕਲੀ ਹੋਇਆ ਕੀ ਕਿ ਤੁਹਾਡੇ ਅੰਡੇ ਟੁੱਟ ਨਹੀਂ ਰਹੇ, ਉਹ ਅੰਡੇਦਾਨੀ ਦਾ ਸਾਈਜ਼ ਵਧੀ ਜਾ ਰਿਹਾ, ਉੱਥੋਂ ਜਿਹੜੀ ਤੁਹਾਡੀ ਬੱਚੇਦਾਨੀ ਦੇ ਅੰਦਰਲੀ ਪਰਤ ਹੈ ਉਹ ਵੀ ਮੋਟੀ ਹੋਈ ਜਾ ਰਹੀ ਹੈ।
ਹੂੰ ਹੂੰ
ਹੁਣ ਹੋ ਸਕਦਾ ਹੈ ਕਿ ਤੁਹਾਨੂੰ ਛੇ ਮਹੀਨੇ ਬਾਅਦ, ਸਾਲ, ਕਈਆਂ ਨੂੰ ਦੋ ਦੋ ਸਾਲ ਤੱਕ ਮਹੀਨਾ ਨਹੀਂ ਆਉਂਦਾ। ਔਰ ਜਦੋਂ ਅਸੀਂ ਕੋਈ ਦਵਾਈਆਂ ਰਾਹੀਂ ਸਿਗਨਲ ਦਿੰਦੇ ਹਾਂ ਕਿ ਹੁਣ periods ਆਉਣ, ਵਿਦਡਰਾਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਬਲੀਡਿੰਗ ਇੰਨੀ ਤੇਜ਼ ਹੋਏਗੀ ਕਿਉਂਕਿ ਉਹ ਪਰਤ ਇੰਨੀ ਮੋਟੀ ਹੋ ਚੁੱਕੀ ਹੈ।
ਹੂੰ ਜੀ।
ਤੇ ਇਹਦੇ ਕਰਕੇ ਹੁਣ ਤੁਹਾਡੀ ਬਾਡੀ ਵਿੱਚ ਉਸੇ ਟਾਈਮ ਤੋਂ ਮੇਲ ਹਾਰਮੋਨਸ ਦਾ ਲੈਵਲ ਇਨਕਰੀਜ਼ ਹੋ ਜਾਂਦਾ ਹੈ, ਤੁਹਾਡੇ ਫੇਸ਼ੀਅਲ ਹੇਅਰਸ ਆਉਣੇ ਸ਼ੁਰੂ ਹੋ ਜਾਂਦੇ ਹੈ, ਤੁਹਾਡੇ ਕਾਲੀ ਘੇਰੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਜਿਹਨੂੰ ਅਕੈਂਥੋਸਿਸ ਨਾਈਗ੍ਰਿਕਨਸ ਆਪਾਂ ਮੈਡੀਕਲ ਟਰਮ 'ਚ ਕਹਿੰਦੇ ਹਾਂ ਕਿ ਇੱਥੇ ਤੁਹਾਡੀਆਂ ਕੂਹਣੀਆਂ ਤੇ, ਤੁਹਾਡੀ ਗਰਦਨ ਤੇ, ਤੁਹਾਡੇ ਇੰਟਰਨਲ ਵਜਾਈਨਲ ਏਰੀਆ ਤੇ ਬਲੈਕਨੈਸ ਆਣੀ ਸ਼ੁਰੂ ਹੋ ਜਾਂਦੀ ਹੈ।
ਹੂੰ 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 ਓਕੇ। ਹਾਂ। ਹੂੰ ਹੂੰ ਹੂੰ
ਤੇ ਮੈਂ ਹਰੇਕ ਨੂੰ ਕਹਿੰਦੀ ਹੁੰਦੀ ਕਿ ਕੋਈ ਮੈਲ ਨਹੀਂ ਹੈ, ਇਹ ਮੈਲਾਨਿਨ ਡੈਪੋਜੀਸ਼ਨ ਹੋਣੀ ਸਟਾਰਟ ਹੋ
ਤੁਹਾਡਾ ਸਰੀਰ ਤੁਹਾਨੂੰ ਸਿਗਨਲਸ ਦੇ ਰਿਹਾ ਹਾਂ ਕਿ ਕੁਛ ਠੀਕ ਨਹੀਂ ਆ।
ਗਈ। ਸਿਗਨਲ ਦੇਣੇ ਸ਼ੁਰੂ ਕਰ ਦਿੰਦਾ ਹੈ ਕਿ ਕੁਝ ਠੀਕ ਨਹੀਂ, ਕੁਝ ਠੀਕ ਨਹੀਂ ਹੈ।
ਹੂੰ
ਤੁਹਾਨੂੰ ਜੋ ਤੁਹਾਡੀ ਬਾਡੀ ਹੈ ਉਹ ਜਿੱਦਾਂ ਪੀਅਰ ਸ਼ੇਪ ਓਬੈਸਿਟੀ ਹੁੰਦੀ ਹੈ ਕਿ ਉਹ ਕੁੜੀਆਂ ਦਾ ਸਰੀਰ ਰਹਿੰਦਾ ਨਹੀਂ ਹੈ, ਉਹ ਤੁਹਾਨੂੰ ਲੱਗੇਗਾ ਕਿ ਇਹ ਉਮਰ ਨਾਲੋਂ ਬਹੁਤ ਵੱਡੀ ਲੱਗਣੀ ਸ਼ੁਰੂ ਹੋ ਚੁੱਕੀ।
ਹੂੰ ਹੂੰ
ਔਰ ਇਹ ਤੁਸੀਂ ਬਹੁਤ ਬੱਚਿਆਂ ਨੂੰ ਅੱਜਕੱਲ੍ਹ ਦੇਖਿਆ ਹੋਣਾ ਕਿ ਅਸੀਂ ਗਿਆਰਾਂ ਸਾਲਾਂ ਦੇ ਬੱਚੇ ਕਿੱਦਾਂ ਦੇ ਲੱਗਦੇ ਹੁੰਦੇ ਸੀ ਤੇ ਹੁਣ ਤੁਸੀਂ ਗਿਆਰਾਂ ਸਾਲਾਂ ਦੇ ਬੱਚਿਆਂ ਨੂੰ ਦੇਖੋਗੇ ਤਾਂ ਉਹ ਗਿਆਰਾਂ ਦੇ ਨਹੀਂ ਲੱਗਦੇ, ਕਈ ਸੋਲਾਂ ਦੇ ਲੱਗਦੇ ਆ, ਕਈ ਸੋਲਾਂ ਦੇ ਆਉਂਦੇ ਆ, ਉਹ ਮੈਨੂੰ ਬਾਈਆਂ ਤੇਈਆਂ ਦੇ ਲੱਗ ਰਹੇ ਹੁੰਦੇ ਆ।
ਬਿਲਕੁਲ। ਹੂੰ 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 ਬਿਲਕੁਲ। ਹੂੰ ਜਿਵੇਂ ਨਾ ਕਿਸੇ ਨੇ ਗੱਲ ਕਹੀ ਸੀ, ਕਹਿੰਦੇ ਕਿ ਅੱਗੇ ਅ, ਵਿਆਹਾਂ 'ਚ ਜਾਈਦਾ ਸੀ, ਬੜੇ ਸ਼ਾਂਤਮਈ ਸਰੀਰਾਂ ਦੀਆਂ ਕੁੜੀਆਂ ਹੁੰਦੀਆਂ ਸੀ।
ਤੇ
ਜੇ ਹੁਣ ਵਿਆਹਾਂ 'ਚ ਜਾਓ ਤਾਂ ਕੁਆਰੀ ਕੁੜੀ ਦਾ ਸਰੀਰ ਵਿਆਹੀ ਹੋਈ ਕੁੜੀ ਦੇ ਨਾਲੋਂ ਵੀ ਜ਼ਿਆਦਾ ਭਾਰਾ ਹੁੰਦਾ ਆ।
ਭਾਰਾ ਹੋ ਗਿਆ। ਇਹ ਜਿੱਦਾਂ ਇਹ ਰੂਟੀਨ ਦੀ ਮੈਂ ਤੁਹਾਨੂੰ ਦੱਸਾਂ ਕਿ ਮੈਂ ਰੋਜ਼ ਬੈਠ ਕੇ ਤੇ ਮਾਵਾਂ ਨਾਲ ਆਉਂਦੀ ਹਾਂ ਤੇ ਮੈਂ ਹਿਸਟਰੀ ਲੈਂਦੀ ਹਾਂ ਪਹਿਲਾਂ ਕਿ ਬੇਟਾ ਕਦੋਂ ਤੋਂ ਸ਼ੁਰੂ ਹੋਈ ਹੈ ਪ੍ਰੋਬਲਮ, ਮੋਸਟਲੀ ਜੋ ਏਜ ਹੈ ਉਹ ਹੁੰਦੀ ਹੈ ਪੰਦਰਾਂ ਸੋਲਾਂ ਜਾਂ ਸਤਾਰਾਂ ਅਠਾਰਾਂ।
ਹੂੰ ਹੂੰ ਹੂੰ। ਅੱਛਾ। ਹੂੰ।
ਤੇ ਮੈਂ ਪੁੱਛਦੀ ਹਾਂ, ਜਦ ਤੁਹਾਡੇ ਮਹੀਨੇ ਸ਼ੁਰੂ ਹੋਏ ਸੀ ਉਦੋਂ ਠੀਕ ਸੀਗੇ? ਕਹਿੰਦੇ ਬਿਲਕੁਲ ਠੀਕ ਸੀਗੇ।
ਹੂੰ।
ਕਿ ਪ੍ਰੋਬਲਮ ਕਦੋਂ ਤੋਂ ਆਈ ਹੈ ਜੀ? ਇਹ ਕੁਛ ਕੁ ਮਹੀਨੇ ਹੋਏ ਜਾਂ ਕੁਛ ਕੁ ਸਾਲ।
ਹੂੰ।
ਫਿਰ ਮੈਂ ਉਹਨਾਂ ਦੇ ਮੰਮਾ ਤੋਂ ਪੁੱਛਦੀ ਹਾਂ, ਹਿਸਟਰੀ ਲੈਂਦੀ ਹਾਂ, ਤਾਂ ਹਾਂਜੀ, ਇਹ ਆਪਣੀ ਹੁਣ ਮਰਜ਼ੀ ਕਰਨੀ ਸ਼ੁਰੂ ਕਰਤੀ। ਹੁਣ ਇਹ ਸਕੂਲ ਨਾ ਤਾਂ ਲੰਚ ਲੈ ਕੇ ਜਾਂਦੇ ਆ, ਇਹ ਕਹਿੰਦੇ ਆ ਕਿ ਜੀ ਅਸੀਂ ਕੰਟੀਨ ਚੋਂ ਖਾ ਲੈਣਾ ਹੈ, ਜਾਂ ਇਹ ਨਹੀਂ ਮੈਂ ਖਾਣਾ, ਮੈਨੂੰ ਚੌਲ ਬਣਾ ਦਿਓ, ਹਾਈ ਕਾਰਬ ਡਾਈਟ, ਜਾਂ ਇਹ ਮੈਨੂੰ ਨਹੀਂ ਪਸੰਦ, ਮੈਂ ਕੁਛ ਬਾਹਰੋਂ ਆਰਡਰ ਕਰ ਲੂੰਗੀ।
ਹੂੰ। ਹੂੰ। ਹੂੰ।
ਲੇਟ ਤੱਕ ਜਾਗਣਾ ਇਸ ਕਹਿ ਕੇ ਕਿ ਜੀ ਅਸੀਂ ਪੜ੍ਹ ਰਹੇ ਹਾਂ ਤੇ ਮੈਂ ਲੇਟ ਸੌਂਗੀ ਤਾਂ ਮੈਂ ਸਵੇਰੇ ਜਾਗਾਂਗੀ ਵੀ ਲੇਟ, ਮੈਂ ਆਪਣੀ ਮੇਰੇ ਐਗਜ਼ਾਮਸ ਆ ਗਏ ਆ, ਮੈਂ ਬਿਲਕੁਲ ਵੀ ਕੋਈ ਵਾਕ ਨਹੀਂ ਕਰ ਸਕਦੀ।
ਹਾਂ। ਹੂੰ। ਹੂੰ।
ਤੇ ਮੈਂ ਉਹਨਾਂ ਨੂੰ ਪੁੱਛਦੀ ਹਾਂ, ਬੇਟਾ ਪੜ੍ਹਾਈ ਤਾਂ ਸਾਰੀ ਜ਼ਿੰਦਗੀ ਚੱਲਣੀ ਹੈ ਤੇ ਆਪਾਂ ਇਹ ਸਾਰਾ ਕੁਝ ਕਰ ਕਿਸ ਲਈ ਰਹੇ ਹਾਂ?
ਹੂੰ।
ਇਹ ਅਸੀਂ ਇਸ ਲਈ ਕਰ ਰਹੇ ਹਾਂ ਕਿ ਸਾਡਾ ਫਿਊਚਰ ਚੰਗਾ ਹੋਵੇ। ਫਿਊਚਰ ਕਿੱਦਾਂ ਚੰਗਾ ਹੋਏਗਾ ਜੇ ਪ੍ਰੈਜ਼ੈਂਟ ਹੀ ਤੁਸੀਂ ਬਰਬਾਦ ਕਰ ਰਹੇ ਹੋ ਆਪਣਾ?
ਐਂਡ ਫਿਊਚਰ ਦੇ ਲਈ ਤੁਹਾਡੇ ਕੋਲ ਸਿਹਤ ਹੀ ਨਹੀਂ ਰਹੀ।
ਸਿਹਤ ਹੀ ਨਹੀਂ ਰਹਿਣੀ, ਐਗਜ਼ੈਕਟਲੀ।
ਹੂੰ।
ਸੋ ਇਹ ਮੈਂ ਕਹਿੰਦੀ ਹੁੰਦੀ ਹਾਂ ਕਿ ਡਾਇਬਟੀਜ਼, ਹਾਈਪਰਟੈਂਸ਼ਨ ਤੋਂ ਬਾਅਦ ਜਿਹੜਾ ਨਵਾਂ ਪੈਂਡੇਮਿਕ ਹੈ ਉਹ ਹੈ ਪੀਸੀਓਡੀ ਦਾ ਪੈਂਡੇਮਿਕ। ਤੇ ਇਹ ਪ੍ਰੋਬਲਮਸ ਉਹ ਹੈ ਜੋ ਅਸੀਂ ਆਪ ਇਨਵਾਈਟ ਕੀਤੀਆਂ ਕਿ ਤੁਸੀਂ ਆਓ, ਮੇਰਾ ਸਰੀਰ ਰੈਡੀ ਹੈ ਇਹਨੂੰ ਐਕਸੈਪਟ ਕਰਨ ਲਈ।
ਹੂੰ। ਹੂੰ। ਹੂੰ।
ਨੱਬੇ ਪਰਸੈਂਟ ਜੋ ਬੱਚੇ ਹੈ ਪੀਸੀਓਡੀ, ਉਹਨਾਂ ਨੂੰ ਟਰੀਟਮੈਂਟ ਦੀ ਲੋੜ ਨਹੀਂ ਹੈ, ਕਿਸੇ ਵੀ ਦਵਾਈ ਦੀ ਲੋੜ ਨਹੀਂ ਹੈ।
ਅੱਛਾ।
ਸਿਰਫ ਉਹਨਾਂ ਨੂੰ ਕਹਿੰਦੀ ਹਾਂ ਕਿ ਆਪਣਾ ਲਾਈਫ ਸਟਾਈਲ ਚੇਂਜ ਕਰੋ, ਜੰਕ ਬੰਦ ਕਰੋ।
ਹੂੰ। ਹੂੰ।
ਮੈਂ ਕਹਿੰਦੀ ਹੁੰਦੀ ਹਾਂ ਕਿ ਆਪਣੇ ਫੋਨ 'ਚੋਂ ਨਾ ਇਹ ਜਿਹੜਾ ਜ਼ੋਮੈਟੋ ਤੇ ਸਵਿਗੀ ਆ, ਇਹਨੂੰ ਡਿਲੀਟ ਕਰ ਦਿਓ ਬਸ।
ਹੂੰ। ਹੂੰ।
ਕਿਉਂਕਿ ਪਹਿਲਾਂ ਛੋਟੇ ਹੁੰਦਿਆਂ ਨਹੀਂ ਵੀ ਮਨ ਸਪੋਜ਼ ਕਰੋ ਕੋਈ ਸਬਜ਼ੀ ਨਹੀਂ ਪਸੰਦ ਆਈ ਕਿ ਮੰਮਾ ਨੇ ਕਹਿ ਦੇਣਾ ਕਿ ਚਲ ਜਾ ਗੁਆਂਢੀਆਂ ਦੇ ਪੁੱਛ ਆ ਕੀ ਬਣਿਆ ਉਹਨਾਂ ਦੇ ਘਰੇ, ਇੱਕ ਕੌਲੀ ਲੈ ਜਾ ਤੇ ਉੱਥੋਂ ਲੈ ਆ ਤੇ ਆਪਣੀ ਦੇ ਆ, ਅੱਟਾ ਵੱਟਾ ਕਰ ਲਿਆ ਹੈ ਨਾ।
ਹੂੰ। ਇਹੀ ਆਪਸ਼ਨ ਸੀਗਾ। ਹਾਂ। ਹੂੰ।
ਹੁਣ ਕੀ ਹੈ ਕਿ ਨਹੀਂ ਤਾਂ ਕੋਈ ਗੱਲ ਨਹੀਂ, ਆਪਾਂ ਜ਼ੋਮੈਟੋ 'ਚੋਂ ਵੀਹ ਮਿੰਟਾਂ 'ਚ ਆਰਡਰ ਘਰੇ ਆ ਜਾਣਾ, ਤੇ ਨਹੀਂ ਤਾਂ ਫਿਰ ਜਾ ਕੇ ਮੈਗੀ ਬਣਾ ਕੇ ਖਾ ਲੈਣੀ ਆ ਅਸੀਂ, ਨਹੀਂ ਤਾਂ ਕੁਛ ਹੋਰ, you know ਜੰਕ ਤਾਂ ਇੰਨਾ ਅਵੇਲੇਬਲ ਹੈ ਕਿ ਤੁਸੀਂ ਦੋ ਮਿੰਟਾਂ 'ਚ ਗਲੀ ਦੇ ਨੁੱਕੜ ਤੋਂ ਵੀ ਤੁਹਾਨੂੰ ਮੋਮੋ ਜਾਂ ਨੂਡਲਸ ਤਾਂ ਮਿਲ ਹੀ ਜਾਣਗੇ, ਕੁਛ ਨਹੀਂ ਹੋਰ ਮਿਲੇਗਾ ਤਾਂ।
ਹੂੰ। ਹੂੰ। ਬਿਲਕੁਲ। ਹਾਂ, ਬਿਲਕੁਲ।
ਬਟ ਇਹਨਾਂ ਦਾ ਲੌਂਗ ਟਰਮ ਇੰਪੈਕਟ ਬਹੁਤ ਖਰਾਬ ਹੋ ਰਿਹਾ।
ਹੂੰ।
ਤੁਸੀਂ ਹੁਣ ਇੱਥੋਂ ਖਰੜ ਵੱਲ ਹੀ ਜਾਓ।
ਜਾਂ ਸੌਰੀ, ਮੈਂ ਤੁਹਾਨੂੰ ਇੰਟਰਪਟ ਕਰ ਰਹੀ ਹਾਂ।
ਹਾਂਜੀ ਹਾਂਜੀ,
ਜੇ ਹੁਣ ਮੈਂ ਇਹ ਵੀ ਦੇਖਿਆ ਕਿ ਅਗਰ ਬੱਚੇ ਲੇਟ ਨਾਈਟ ਤੱਕ ਪੜ੍ਹ ਵੀ ਰਹੇ ਨੇ ਨਾ, ਤਾਂ ਕੋਲੇ ਇੱਕ ਲੇਜ਼ ਦਾ ਪੈਕੇਟ ਖੁੱਲਿਆ ਹੁੰਦਾ।
ਪੜ੍ਹ ਵੀ ਲੇਜ਼ ਦਾ ਪੈਕੇਟ, ਕੁਰਕੁਰੇ ਹੋਏਗਾ। ਇਹ ਇਸ ਤੋਂ ਮੈਨੂੰ ਯਾਦ ਆਇਆ ਕਿ ਮੈਂ ਅੱਧਿਆਂ ਨੂੰ ਇਹ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਨਾ ਰਾਤੀ ਟਾਈਮ ਸਿਰ ਸੌਵੋ।
ਹੂੰ।
ਸਾਡੇ ਨਾ ਭੈਣ ਜੀ ਦੋ ਕਲੌਕਸ ਚੱਲ ਰਹੇ ਆ, ਇੱਕ ਕੁਦਰਤ ਦੀ ਸੂਈ ਹੈ ਕਿ ਇੰਨੇ ਵਜੇ ਇਹ ਸੂਰਜ ਨੇ ਚੜ੍ਹਨਾ ਆ, ਇੰਨੇ ਵਜੇ ਛੁਪਣਾ ਆ, ਉਹ ਉਹ ਗੜਬੜ ਨਹੀਂ ਹੋ ਸਕਦੀ, ਠੀਕ ਹੈ।
ਹੂੰ। ਚੜ੍ਹਨਾ ਆ। ਹੂੰ। ਹੂੰ। ਹੂੰ।
ਸੇਮ ਵੇ ਤੁਹਾਡੀ ਸਰੀਰ ਦੀ ਵੀ ਇੱਕ ਸੂਈ ਚੱਲ ਰਹੀ ਹੈ। ਜੇ ਤਾਂ ਦੋਨੋਂ ਸੂਈਆਂ ਮੈਚ ਹੋ ਰਹੀਆਂ ਫਿਰ ਤਾਂ ਸਾਰਾ ਕੁਝ ਸਿਸਟਮ is in place.
ਹੂੰ।
ਪਰ ਜੇ ਤੁਹਾਡੀ ਸੂਈ ਕਹਿ ਰਹੀ ਹੈ ਕਿ ਹਲੇ ਇੱਕ ਵਜੇ ਹੈ ਤੇ ਸੂਰਜ ਜੋ ਬਾਹਰਲੀ ਸੂਈ ਹੈ ਉਹ ਤਾਂ ਦਸ ਵਜੇ ਆ ਰਿਹਾ, ਤੇ ਗੜਬੜ ਹੋ ਜਾਣੀ ਹੈ ਸਾਰਾ ਕੁਝ।
ਹੂੰ।
ਤੇ ਤੁਸੀਂ ਇਹ ਚੀਜ਼ ਦੇਖੋਗੇ ਵੀ ਕਿ ਆਪਾਂ ਬਹੁਤ ਸਾਰੇ ਟੈਸਟ ਆ ਕਿ ਆਪਾਂ ਕਹਿੰਦੇ ਹੁੰਦੇ ਕਿ ਇਹ ਨਿਰਣੇ ਕਾਲਜੇ ਲੈਣਾ ਹੈ, ਖਾਲੀ ਪੇਟ ਲੈਣੇ ਆ।
ਹਾਂਜੀ, ਹਾਂ।
ਕਾਰਨ ਹੈ ਕਿ ਬਾਡੀ ਦੇ ਇਸ ਟਾਈਮ ਤੇ ਥਾਇਰੋਇਡ ਹੈ, ਹੁਣ ਆਪਾਂ ਖਾਲੀ ਪੇਟ ਔਰ ਸਵੇਰੇ ਹੀ ਲੈਣਾ, ਕਿ ਇਸ ਟਾਈਮ ਤੇ ਆ ਲੈਵਲਸ ਆ।
ਹੂੰ। ਹੂੰ।
ਜੇ ਤੁਸੀਂ ਚੈੱਕ ਕਰਾਉਂਗੇ ਖਾ ਪੀ ਕੇ ਔਰ ਥੋੜੀ ਦੇਰ ਤੱਕ, ਤਾਂ ਉਹਦੀ ਰਿਪੋਰਟ ਗਲਤ ਆਏਗੀ।
ਬਿਲਕੁਲ।
ਤੇ ਅਸੀਂ ਡਾਕਟਰ ਨੇ ਹੀ ਕਹਿ ਦੇਣਾ ਕਿ ਨਹੀਂ, ਤੁਸੀਂ ਰਿਪੀਟ ਚੈੱਕ ਕਰਾਓ, ਕਿਉਂਕਿ ਬਾਡੀ ਵਿੱਚ ਬੇਸਲਾਈਨ ਲੈਵਲਸ ਕੁਝ ਚੱਲ ਰਿਹਾ।
ਹੂੰ। ਹੂੰ।
ਤੇ ਇਸੇ ਲਈ ਮਤਲਬ ਕਿ ਜੇ ਤਾਂ ਉਹ ਬੱਚਾ ਦਸ ਵਜੇ ਰਾਤੀ ਸੌਂ ਜਾਏਗਾ, ਤੇ ਜੇ ਪੜ੍ਹਨਾ ਹੀ ਹੈ ਤਾਂ ਸਵੇਰੇ ਚਾਰ ਵਜੇ ਉੱਠੋ। ਅੰਮ੍ਰਿਤ ਵੇਲਾ ਕਿੰਨਾ ਪੀਸਫੁਲ ਹੈ।
ਹਾਂ, ਅਰਲੀ ਉੱਠ ਸਕਦੇ ਹਾਂ, ਹਾਂ।
ਹੁਣ ਜਿਹੜਾ ਰਾਤੀ ਦਸ ਵਜੇ ਉੱਠ ਕੇ ਸਵੇਰੇ ਚਾਰ ਵਜੇ ਜਾਗੇਗਾ, ਉਹਨੇ ਤਾਂ ਚਾਰ ਵਜੇ ਉੱਠ ਕੇ ਮੈਗੀ ਖਾਣ ਦਾ ਦਿਲ ਨਹੀਂ ਕਰੂੰਗਾ, ਉਹਦਾ ਤਾਂ ਦਿਲ ਕਰੂੰਗਾ ਕਿ ਮੈਂ ਦੁੱਧ ਦਾ ਗਲਾਸ ਹੀ ਚੱਕਾਂ।
ਹੂੰ। ਹੂੰ।
ਹੁਣ ਜਿਹੜਾ ਰਾਤੀ ਚਾਰ ਵਜੇ ਤੱਕ ਜਾਗ ਰਿਹਾ ਆ, ਉਹਨੂੰ ਤਾਂ ਭੁੱਖ ਲੱਗੂਗੀ, ਤੇ ਉਹਨੇ ਜਾਣਾ ਆ ਕਿਚਨ 'ਚ, ਤੇ ਕੀ ਬਣਿਆ ਹੋਣਾ, ਮੈਗੀ ਬਣੀ ਹੋਣੀ ਹੈ ਜਾਂ ਕੁਛ ਹੋਰ ਜੰਕ ਜਾਂ ਫਰੋਜ਼ਨ ਫੂਡ ਕੁਛ you know ਪ੍ਰੀਜ਼ਰਵੇਟਿਵਸ ਵਾਲਾ ਪ੍ਰੋਸੈਸਡ ਫੂਡ, ਹਾਂ, ਕੰਪਨੀ ਨਮਕੀਨ ਬਿਸਕਿਟ ਤਾਂ ਹੈਗੇ ਹੀ ਆ, ਤੇ ਉਹ ਸਭ ਕੁਝ ਖਾਏਗਾ।
ਬਿਲਕੁਲ। ਹਾਂ। ਜਾਂ ਬਿਸਕਿਟ ਨਮਕੀਨ ਆਪਣੇ। ਹਾਂ, ਹੂੰ। ਹੂੰ।
ਇਹਨਾਂ ਚੀਜ਼ਾਂ ਦਾ ਕਿੰਨਾ ਇੰਪੈਕਟ ਆ। ਹੁਣ ਤੁਸੀਂ ਜਿਹੜੀ ਰੋਟੀ ਤੁਸੀਂ ਸੱਤ ਅੱਠ ਵਜੇ ਖਾ ਲਈ ਤੇ ਤੁਹਾਡੀ ਬਾਡੀ ਨੇ ਉਹਨੂੰ ਪ੍ਰੋਸੈਸ ਕਰਤਾ, ਮੈਟਾਬੋਲਾਈਜ਼ ਹੋ ਗਿਆ, ਕਿੱਥੇ ਤੁਸੀਂ ਚਾਰ ਵਜੇ ਤੱਕ ਖਾਈ ਜਾ ਰਹੇ ਹੋ, ਤੁਹਾਡੀ ਬਾਡੀ 'ਚੋਂ ਕਿਤੇ ਨਾ ਕਿਤੇ ਜਾ ਕੇ ਮੈਟਾਬੋਲਾਈਜ਼ ਨਹੀਂ ਹੋਣਾ ਤੇ ਉਹਨੇ ਫੈਟ ਵਾਂਗੂ ਡਿਪੋਜ਼ਿਟ ਹੋਣਾ।
ਹੂੰ। ਬਿਲਕੁਲ। ਹੂੰ।
ਤੁਸੀਂ ਅੱਜ ਤੋਂ ਪਹਿਲਾਂ, ਤੁਸੀਂ ਖਰੜ ਤੋਂ ਆਏ ਹੋ ਇੱਥੇ, ਤੁਸੀਂ ਅੱਜ ਤੋਂ ਪਹਿਲਾਂ ਕਦੀ ਦੇਖਿਆ ਸੀਗਾ ਕਿ ਤੁਸੀਂ ਕਦੀ ਬੋਰਡ ਦੇਖਿਆ ਹੋਵੇ ਕਿ ਬਾਂਝਪਨ ਦਾ ਇਲਾਜ ਹੁੰਦਾ, ਜਾਂ ਸਵੇਰੇ ਨਿਊਜ਼ ਵਿੱਚ ਆ ਰਿਹਾ ਹੋਵੇ ਕਿ ਜੀ ਇੱਥੇ ਇੰਨਾ ਪੈਕੇਜ ਹੈ, ਇੱਥੇ ਇੰਨੇ ਇਹ ਪ੍ਰੋਬਲਮਸ ਆ?
ਹਾਂ। ਹੂੰ, ਹੂੰ।
ਮੈਂ ਬੜੇ ਹੱਸਦੀ ਹੁੰਦੀ ਸੀ ਕਿ ਇੰਡੀਆ ਦੀ ਪੋਪੂਲੇਸ਼ਨ ਬਰਸਟ ਹੋ ਰਹੀ ਹੈ ਤੇ ਉਨਾ ਹੀ ਬਾਂਝਪਨ ਵੱਧ ਰਿਹਾ।
ਹਾਂ, ਹਾਲਾਂਕਿ ਪਹਿਲਾਂ ਅ, ਜਨਾਨੀਆਂ ਨੂੰ ਛੇ ਛੇ ਸੱਤ ਸੱਤ ਬੱਚੇ ਆਮ ਸੀਗੇ, ਆਰਾਮ ਨਾਲ ਹੁੰਦੇ ਸੀਗੇ।
ਹਾਲਾਂਕਿ ਸੱਚ ਆਰਾਮ ਨਾਲ ਹੁੰਦੇ ਸੀ, ਹੁਣ ਇੱਦਾਂ ਤੇ ਕੀ ਹੋ ਗਈ? ਕੁਝ ਚੀਜ਼ਾਂ ਹੈ, ਮਤਲਬ ਮੈਂ ਸਮਝਦੀ ਹਾਂ ਕਿ ਕਿਤੇ ਪਹਿਲਾਂ ਇਲਾਜ ਨਹੀਂ ਵੀ ਸੀ ਹੁੰਦਾ ਤੇ ਹੁਣ ਸਾਇੰਸ ਨੇ ਬਹੁਤ ਤਰੱਕੀ ਵੀ ਕਰਵਾ ਦਿੱਤੀ।
ਹੂੰ। ਹੂੰ। ਹੂੰ।
ਬਟ ਤੁਸੀਂ ਮੇਜਰ ਕਾਜ਼ ਆਫ ਇਨਫਰਟੀਲਿਟੀ ਹੁਣ ਜੇ ਦੇਖੋਗੇ, ਉਹ ਹੈ ਪੀਸੀਓਡੀ।
ਹੂੰ।
ਤੇ ਪੀਸੀਓਡੀ ਤੋਂ ਬਾਅਦ ਸਪੋਜ਼ ਕਰੋ ਕਨਸੀਵ ਕਰ ਵੀ ਗਏ, ਉਹਨਾਂ ਦੀ ਜਿਹੜੀਆਂ ਪ੍ਰੈਗਨੈਂਸੀ ਹੈ ਉਹ ਇੰਨੀਆਂ ਕੰਪਲਿਕੇਟਿਡ ਜਾਂਦੀਆਂ ਕਿ ਉਹਨਾਂ ਨੂੰ ਸ਼ੂਗਰ, ਬੀਪੀ ਜਾਂ ਲਿਵਰ ਦੀਆਂ ਡਿਜ਼ੀਜ਼ਸ, ਇਹ ਸਾਰਾ ਕੁਝ ਹੀ ਤੁਹਾਨੂੰ ਉਹਨਾਂ ਨੌ ਮਹੀਨਿਆਂ 'ਚ ਦੇਖਣ ਨੂੰ ਮਿਲੂਗਾ।
ਹੂੰ। ਹੂੰ। ਹੂੰ।
ਇੰਨੀਆਂ ਮੈਡੀਕਲ ਕੰਪਲਿਕੇਸ਼ਨਸ ਆਉਂਦੀਆਂ, ਇੰਡਕਸ਼ਨ ਵੱਧ ਗਏ, ਸਿਜ਼ੇਰੀਅਨ ਰੇਟ ਆਪਣੇ ਆਪ ਹਾਈ ਹੋਣਾ
ਫਿਰ ਆਪਾਂ ਕਹਿੰਦੇ ਹਾਂ ਕਿ ਡਾਕਟਰ ਹਰ ਇੱਕ ਦਾ ਹੀ ਆਪਰੇਟ ਕਰਦੇ ਆ, ਸਿਜ਼ੇਰੀਅਨ ਕਰ ਦਿੰਦੇ ਆ।
ਕਿ ਹਰ ਕਿਸੇ ਸਿਜ਼ੇਰੀਅਨ ਕਰ ਦਿੰਦੇ। ਸੋ ਇਹ ਜੋ ਹੈ, ਇਹ ਜੋ ਤਿਆਰੀ ਹੈ ਨਾ, ਇਹ ਬਚਪਨ ਤੋਂ ਹੀ ਸ਼ੁਰੂ ਹੋ ਜਾਂਦੀ ਹੈ।
ਹੂੰ।
ਕਿਉਂ ਅਸੀਂ ਇੰਨਾ ਅਨੀਮੀਆ ਵੱਲ ਦੌੜੇ ਫਿਰਦੇ ਹਾਂ ਕਿ ਨਹੀਂ, ਅਨੀਮੀਆ ਨੂੰ ਕਰੈਕਟ ਕਰਨਾ?
ਹੂੰ।
ਇਸੇ ਲਈ ਕਿ ਅੱਗੇ ਕੱਲ੍ਹ ਨੂੰ ਇਹੀ ਫਿਊਚਰ ਮਾਵਾਂ ਆ ਸਾਡੀਆਂ, ਇਹਨਾਂ ਦਾ ਖੂਨ ਪੂਰਾ ਰਹੇਗਾ ਤਾਂ ਇਹ ਕੰਪਲਿਕੇਸ਼ਨਸ ਘਟਣਗੀਆਂ, ਇਹਨਾਂ ਦੀ ਹਾਈਟ ਵਧੇਗੀ, ਇਹਨਾਂ ਦੀ ਸਿਹਤ ਚੰਗੀ ਹੋਏਗੀ, ਇਹਨਾਂ ਦੀ ਸਿਹਤ ਚੰਗੀ ਹੋਏਗੀ ਤਾਂ ਅੱਗੇ ਕੰਪਲਿਕੇਸ਼ਨਸ ਘਟਣਗੀਆਂ।
ਹਾਂ, ਇਹ ਹੂੰ। ਹੂੰ। ਬਿਲਕੁਲ।
ਹੁਣ ਤੁਸੀਂ ਸੇਮ ਵੇ ਜਿੰਨਾ ਕੁ ਪੀਸੀਓਡੀ ਇਹ ਵਧਿਆ ਹੋਇਆ, ਅੱਗੇ ਜਾ ਕੇ ਇਹਨਾਂ ਨੂੰ ਹੀ ਟਾਈਪ ਟੂ ਡਾਇਬਟੀਜ਼ ਹੋਣਾ, ਇਹਨਾਂ ਨੂੰ ਹੀ ਹਾਈਪਰਟੈਂਸ਼ਨ ਦੀ ਬਿਮਾਰੀ ਆਉਣੀ, ਹਾਈਪਰਟੈਂਸ਼ਨ ਤੋਂ ਅੱਗੇ ਕਿਡਨੀਆਂ ਦੀ ਪ੍ਰੋਬਲਮ, ਤੁਹਾਡੇ ਹਾਰਟ ਡਿਜ਼ੀਜ਼, ਸਟ੍ਰੋਕ।
ਹੂੰ। ਹੂੰ।
ਤੇ ਮਤਲਬ there is no end. ਇਹ ਮੈਟਾਬੋਲਿਕ ਸਿੰਡਰੋਮ ਦਾ ਇੱਕ ਤੁਸੀਂ ਕਹਿ ਦੋ ਕਿ ਇੱਕ ਘਰ ਬਣ ਜਾਂਦੀ ਹੈ ਕਿ ਇੱਥੋਂ ਹੀ ਸਾਰਾ ਕੁਝ ਆਪਾਂ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ, ਇੱਕ ਪ੍ਰੋਬਲਮ ਠੀਕ ਹੋਣੀ ਹੈ ਤੇ ਦੂਜੀ।
ਹੂੰ। ਹੂੰ। ਬਿਲਕੁਲ।
ਤੇ ਇਹਦਾ ਸੋਲੂਸ਼ਨ ਹੈ ਨਾ ਸਿੰਪਲ ਹੈ ਨਾ, ਸਿੰਪਲ ਇਹ ਹੈ ਕਿ ਬਸ ਤੁਸੀਂ ਆਪਣੇ ਬੇਸਿਕਸ ਵੱਲ ਵਾਪਸ ਮੁੜਨਾ, ਜੋ ਘਰ ਬਣ ਰਿਹਾ ਉਹ ਖਾਓ, ਹੋਰ ਕੁਝ ਕਰਨ ਦੀ ਲੋੜ ਹੀ ਨਹੀਂ ਹੈ।
ਹੂੰ। ਹੂੰ। ਬਿਲਕੁਲ।